ਮਹਿਲਾਵਾਂ ਦੀ ਇਹੋ ਪੁਕਾਰ, ਸਾਡਾ ਦੇਵੋ 24,000। ਮਹਿਲਾਵਾਂ ਦੀ ਇਹੋ ਪੁਕਾਰ, ਸਾਡਾ ਦੇਵੋ 24,000।
ਜਗ੍ਹਾ ਜਗ੍ਹਾ ਪ੍ਰਦਰਸ਼ਨ ਕਰ ਰਹੇ ਹਾਂ, ਉਹਦੀ ਵਜ੍ਹਾ ਨਾਲ ਇਹਨਾਂ ਨੇ ਸਿਰਫ ਹਲੇ ਕਿਹਾ ਹੈ, ਹਾਲੇ ਤੱਕ ਬਹਾਲ ਨਹੀਂ ਹੋਏ। ਦੂਸਰਾ ਆਯੁਸ਼ਮਾਨ ਕਾਰਡ, ਜਿਹਦੇ ਤੋਂ ਲੋਕਾਂ ਨੂੰ ਲਾਭ ਮਿਲਦਾ ਸੀਗਾ, ਤੇ ਜਿਹੜਾ ਇਹ ਕੇਂਦਰ ਸਰਕਾਰ ਤੋਂ ਲਾਭ ਮਿਲ ਰਿਹਾ ਉਹ ਤਾਂ ਮਿਲ ਰਿਹਾ, ਲੇਕਿਨ ਜਿਹੜਾ ਇਹਨਾਂ ਨੇ ਦੇਣਾ ਹੈ।
ਹੱਕ ਸਾਡਾ ਹੱਕ, ਪੰਜਾਬ ਸਰਕਾਰ। 1000 ਰੁਪਈਆ, 1000 ਰੁਪਈਆ।
ਵੀ ਲਾਵਾਂਗੇ ਜੇ ਸਾਡੀ ਮੰਗ ਨਹੀਂ ਮੰਨਣਗੇ। ਅੱਜ ਮਹਿਲਾਵਾਂ ਨੇ 2 ਸਾਲ ਹੋ ਗਏ, ਅੱਜ ਦੇ ਦਿਨ ਇਹਨਾਂ ਨੇ ਸਾਨੂੰ ਕਿਹਾ ਸੀ ਅਸੀਂ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਤੇ ਅੱਜ ਤੱਕ ਸਾਨੂੰ 1000 ਰੁਪਏ ਦਾ ਕਿਤੇ ਵੀ ਨਾਮੋ ਨਿਸ਼ਾਨ ਨਹੀਂ ਨਜ਼ਰ ਆਇਆ।
ਔਰ ਨਸ਼ਾ ਦੇਖੋ ਤੁਸੀਂ ਕਿ ਇਹਨਾਂ ਨੇ ਕਹਿਤਾ ਕਿ ਕਾਂਗਰਸ ਸਰਕਾਰ ਨੇ ਨਸ਼ਾ ਕਰਤਾ ਜੀ, ਉਸ ਸਰਕਾਰ ਨੇ ਕਰਤਾ। ਚਲੋ, ਅਸੀਂ ਸਾਰੀਆਂ ਸਰਕਾਰਾਂ ਛੱਡ ਕੇ ਤੁਹਾਨੂੰ ਇੱਕ ਮੌਕਾ ਦਿੱਤਾ ਸੀਗਾ। ਅੱਜ ਤੁਸੀਂ ਦੱਸੋ ਕਿ ਘਰ ਘਰ ਦੇ ਵਿੱਚ ਨਸ਼ਾ ਹੈ।
ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਮਹਿਲਾ ਮੋਰਚਾ ਵੱਲੋਂ ਜ਼ਿਲ੍ਹਾ ਪ੍ਰਧਾਨ ਨੀਲਮ ਹੰਸ ਦੀ ਪ੍ਰਧਾਨਗੀ ਹੇਠ 'ਚ ਬਾਲਮੀਕੀ ਚੌਂਕ ਵਿੱਚ ਆਮ ਆਦਮੀ ਪਾਰਟੀ ਸਰਕਾਰ, ਮੌਜੂਦਾ ਸਰਕਾਰ ਤੇ ਜਿਹੜਾ ਹੈ ਉਹ ਧਰਨਾ ਦਿੱਤਾ ਜਾ ਰਿਹਾ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਹੈ ਉਹ ਵਾਅਦਾ ਕੀਤਾ ਗਿਆ ਸੀ, ਚੋਣਾਂ ਦੇ ਦੌਰਾਨ ਵਾਅਦਾ ਕੀਤਾ ਗਿਆ ਸੀ ਕਿ ਔਰਤਾਂ ਨੂੰ ਜਿਹੜਾ ਹੈ 1000 ਰੁਪਏ ਜਿਹੜਾ ਹੈ ਉਹ ਮਹਿਲਾ ਭੱਤਾ ਦਿੱਤਾ ਜਾਵੇਗਾ, ਪਰ ਅੱਜ ਤੱਕ 2 ਸਾਲ ਬੀਤ ਜਾਣ ਤੋਂ ਬਾਅਦ ਵੀ ਜਿਹੜਾ ਹੈ ਉਹ ਪੰਜਾਬ ਸਰਕਾਰ ਵੱਲੋਂ ਵਾਅਦੇ ਜਿਹੜੇ ਨੇ ਉਹ ਪੂਰੇ ਨਹੀਂ ਕੀਤੇ ਗਏ। ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਜਿਹੜੀ ਹੈ ਉਹ ਹਰ ਇੱਕ ਯੋਜਨਾ ਜਿਹੜੀ ਹੈ ਉਹ ਲੋਕਾਂ ਵਾਸਤੇ ਲੈ ਕੇ ਆਂਦੀ ਹੈ, ਪਰ ਜਿਹੜੀ ਮੌਜੂਦਾ ਸਰਕਾਰ ਹੈ ਉਹ ਸਾਡੇ ਤੱਕ ਉਹ ਸਹੂਲਤਾਂ ਨਹੀਂ ਪਹੁੰਚਣ ਦਿੰਦੀ। ਇਸ ਦੇ ਨਾਲ ਹੀ ਉਹਨਾਂ ਨੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਜਿਹੜੇ ਫਾਇਦੇ ਮਿਲਦੇ ਨੇ ਉਹਨਾਂ ਬਾਰੇ ਵੀ ਗੱਲਬਾਤ ਕੀਤੀ ਕਿ ਕਿਸ ਤਰ੍ਹਾਂ ਨਾਲ ਪੰਜਾਬ ਸਰਕਾਰ ਜਿਹੜੀ ਹੈ ਉਹ ਗਰੀਬਾਂ ਦੇ ਜਿਹੜੀ ਹੈ ਉਹ ਉਹਨਾਂ ਦੀ ਸੁਣਵਾਈ ਨਹੀਂ ਕਰ ਰਹੀ। ਇਸ ਦੇ ਨਾਲ ਉਹਨਾਂ ਨੇ ਕਿਹਾ ਕਿ ਕਿਸ ਤਰ੍ਹਾਂ ਨਾਲ ਜਿਹੜੇ ਨੇ ਰਾਸ਼ਨ ਕਾਰਡ ਦੀ ਵੀ ਗੱਲ ਉਹਨਾਂ ਨੇ ਮੁੱਦਾ ਜਿਹੜਾ ਹੈ ਉਹ ਸਾਹਮਣੇ ਰੱਖਿਆ। ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਦੱਸਿਆ ਕਿ ਕਿਸ ਤਰ੍ਹਾਂ ਨਾਲ ਪੰਜਾਬ ਸਰਕਾਰ ਨੇ ਰਾਸ਼ਨ ਕਾਰਡ ਕੱਟ ਦਿੱਤੇ ਗਏ ਨੇ, ਜਿਸ ਦੇ ਨਾਲ ਜਿਹੜੀ ਹੈ ਲੋਕਾਂ ਨੂੰ ਕਾਫੀ ਜ਼ਿਆਦਾ ਮੁਸ਼ਕਿਲ ਆ ਰਹੀ ਹੈ। ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਵੀ ਦੱਸਿਆ ਕਿ ਕਿਸ ਤਰ੍ਹਾਂ ਨਾਲ ਪਹਿਲਾਂ ਵੀ ਉਹਨਾਂ ਨੇ ਪੰਜਾਬ ਸਰਕਾਰ ਦੇ ਖਿਲਾਫ, ਆਮ ਆਦਮੀ ਪਾਰਟੀ ਸਰਕਾਰ ਦੇ ਖਿਲਾਫ ਜਿਹੜਾ ਹੈ ਉਹ ਕਿਸ ਤਰ੍ਹਾਂ ਨਾਲ ਉਹਨਾਂ ਨੇ ਪਹਿਲਾਂ ਵੀ ਮੋਰਚਾ ਕੱਸਿਆ ਸੀ, ਕਿਸ ਤਰ੍ਹਾਂ ਨਾਲ ਉਹਨਾਂ ਨੇ ਪਹਿਲਾਂ ਵੀ ਰਾਸ਼ਨ ਕਾਰਡ ਮੁਹੱਈਆ ਕਰਾਉਣ ਨੂੰ ਲੈ ਕੇ ਜਿਹੜੇ ਕੱਟੇ ਹੋਏ ਨੇ ਉਹਨਾਂ ਨੂੰ ਦੁਬਾਰਾ ਤੋਂ ਜਿਹੜਾ ਹੈ ਉਹ ਮੁਹੱਈਆ ਕਰਾਉਣ ਵਾਸਤੇ ਕਿਹਾ ਸੀ, ਪਰ ਉਸ ਤੋਂ ਬਾਅਦ ਜਿਹੜਾ ਹੈ ਇੱਕ ਬਿਆਨ ਜਿਹੜਾ ਹੈ ਉਹ ਮੌਜੂਦਾ ਸਰਕਾਰ ਦਾ ਆਇਆ ਸੀ ਕਿ ਜਲਦ ਹੀ ਜਿਹੜੇ ਰਾਸ਼ਨ ਕਾਰਡ ਨੇ ਉਹ ਬਹਾਲ ਕੀਤੇ ਜਾਣਗੇ, ਪਰ ਅੱਜ ਤੱਕ ਉਹ ਜਿਹੜੀ ਚੀਜ਼ ਹੈ, ਉਹ ਜਿਹੜੇ ਬੋਲ ਨੇ ਉਹ ਅੱਜ ਤੱਕ ਪੂਰੇ ਨਹੀਂ ਹੋਏ। ਤਮਾਮ ਜਿਹੜੀ ਔਰਤਾਂ ਇਸ ਮੋਰਚੇ ਵਿੱਚ ਸ਼ਾਮਿਲ ਸਨ, ਖਾਸਾ ਰੋਸ ਜਿਹੜਾ ਉਹ ਦੇਖਣ ਨੂੰ ਮਿਲਿਆ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਭਾਰਤੀ ਜਨਤਾ ਪਾਰਟੀ ਦੀ ਜ਼ਿਲ੍ਹਾ ਮਹਿਲਾ ਮੋਰਚਾ ਵੱਲੋਂ ਜਿਹੜਾ ਹੈ ਜ਼ਿਲ੍ਹਾ ਪ੍ਰਧਾਨ ਨੀਲਮ ਹੰਸ ਦੀ ਪ੍ਰਧਾਨਗੀ ਹੇਠ ਜਿਹੜਾ ਇਹ ਮੋਰਚਾ ਕੱਸਿਆ ਜਾ ਰਿਹਾ ਹੈ। ਦੇਖਦੇ ਹਾਂ ਹੋਰ ਔਰਤਾਂ ਨੇ ਕੀ ਕੀ ਕਿਹਾ, ਕੀ ਕੀ ਗੱਲਬਾਤ ਕੀਤੀ। ਆਓ ਦੇਖਦੇ ਹਾਂ ਇਹ ਖਾਸ ਖਬਰ।
ਤੇ ਸਾਰਿਆਂ ਨੂੰ ਭਾਰਤ ਮਾਤਾ ਦੀ ਜੈ। ਅੱਜ ਮੇਰੀਆਂ ਮਹਿਲਾਵਾਂ ਇੱਥੇ ਇਕੱਠੀਆਂ ਹੋਈਆਂ ਪੰਜਾਬ ਸਰਕਾਰ ਦੇ ਖਿਲਾਫ, ਜਿਨ੍ਹਾਂ ਨੇ ਸਾਨੂੰ ਅੱਜ ਤੋਂ 2 ਸਾਲ ਪਹਿਲੇ ਹਜ਼ਾਰ ਹਜ਼ਾਰ ਰੁਪਏ ਵਾਸਤੇ ਵਾਅਦੇ ਕੀਤੇ ਸੀਗੇ ਕਿ ਮੈਂ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਵਾਂਗਾ, ਤੇ ਅੱਜ 2 ਸਾਲ ਹੋ ਚੁੱਕੇ ਨੇ ਸਰਕਾਰ ਬਣੇ, 1000 ਰੁਪਈਆ ਤਾਂ ਬੜੀ ਦੂਰ ਦੀ ਗੱਲ ਹੈ ਕਿ ਇਹਨਾਂ ਨੇ ਜਿਹੜੇ ਸਾਡੇ ਰਾਸ਼ਨ ਕਾਰਡ ਸੀਗੇ ਉਹ ਵੀ ਬੰਦ ਕਰਤੇ। ਹੁਣ ਜਦੋਂ ਅਸੀਂ ਪਿਛਲੀ ਵਾਰ ਪ੍ਰਦਰਸ਼ਨ ਕੀਤਾ ਰਾਸ਼ਨ ਕਾਰਡ ਵਾਸਤੇ ਕਿ ਸਾਡੇ ਰਾਸ਼ਨ ਕਾਰਡ ਜਿਹੜੇ ਸਾਡੀਆਂ ਮਹਿਲਾਵਾਂ ਨੇ, ਘਰ ਦੇ ਬੇਰੋਜ਼ਗਾਰ ਲੋਕ ਨੇ, ਉਹਨਾਂ ਦੇ ਰਾਸ਼ਨ ਕਾਰਡ ਤੇ ਰਾਸ਼ਨ ਮਿਲਦਾ ਸੀਗਾ, ਉਹ ਵੀ ਇਹਨਾਂ ਨੇ ਬੰਦ ਕਰਤਾ। ਹੁਣ ਪਰਸੋਂ ਚੌਥ ਦੀ ਅਖਬਾਰ 'ਚ ਇਹਨਾਂ ਨੇ ਕੱਢਿਆ ਕਿ ਅਸੀਂ ਜੀ ਬਹਾਲ ਕਰਦੇ ਪਏ ਹਾਂ। ਉਹ ਸਾਡਾ ਇੰਨਾ ਅਸੀਂ ਜ਼ੋਰ ਲਾ ਰਹੇ ਹਾਂ ਕਿ ਜਗ੍ਹਾ ਜਗ੍ਹਾ ਪ੍ਰਦਰਸ਼ਨ ਕਰ ਰਹੇ ਹਾਂ, ਉਹਦੀ ਵਜ੍ਹਾ ਨਾਲ ਇਹਨਾਂ ਨੇ ਸਿਰਫ ਹਲੇ ਕਿਹਾ ਹੈ, ਹਾਲੇ ਤੱਕ ਬਹਾਲ ਨਹੀਂ ਹੋਏ। ਦੂਸਰਾ ਆਯੁਸ਼ਮਾਨ ਕਾਰਡ, ਜਿਹਦੇ ਤੋਂ ਲੋਕਾਂ ਨੂੰ ਲਾਭ ਮਿਲਦਾ ਸੀਗਾ, ਉਹ ਜਿਹੜਾ ਇਹ ਕੇਂਦਰ ਸਰਕਾਰ ਤੋਂ ਲਾਭ ਮਿਲ ਰਿਹਾ ਉਹ ਤਾਂ ਮਿਲ ਰਿਹਾ, ਲੇਕਿਨ ਜਿਹੜਾ ਇਹਨਾਂ ਨੇ ਦੇਣਾ ਹੈ, ਇਹਨਾਂ ਦਾ ਜਿਹੜਾ ਇਹਨਾਂ ਦੀ ਤਰਫ ਤੋਂ ਹੈਗਾ, ਉਹ ਵੀ ਨਹੀਂ ਮਿਲ ਰਿਹਾ। ਉਹ ਵੀ ਲੋਕ ਪਰੇਸ਼ਾਨ ਹੋ ਰਹੇ ਨੇ, ਆਵਾਸ ਯੋਜਨਾ ਲਈ ਵੀ ਪਰੇਸ਼ਾਨ ਹੋ ਰਹੇ ਨੇ। ਅੱਜ ਅਸੀਂ ਸਾਰੀਆਂ ਮਹਿਲਾਵਾਂ ਇਹਨਾਂ ਦੇ ਖਿਲਾਫ ਪ੍ਰਦਰਸ਼ਨ ਕਰਨ ਲਈ ਇਕੱਠੀਆਂ ਹੋਈਆਂ ਕਿ ਇਹਨਾਂ ਨੇ ਸਾਡਾ 2 ਸਾਲਾਂ 'ਚ ਇੰਨਾ ਬੁਰਾ ਹਾਲ ਕਰਤਾ ਪੰਜਾਬ ਦਾ ਕਿ ਜਿਹੜਾ ਕਿ ਥੋੜੀ ਬਹੁਤ ਰੋਟੀ ਜਨਾਨੀਆਂ ਨੂੰ ਮਿਲਦੀ ਸੀਗੀ, ਉਹ ਵੀ ਖਤਮ ਹੋਈ, ਕਿ ਇਹਨਾਂ ਨੇ ਗਰੀਬ ਲੋਕਾਂ ਦੇ ਬਾਰੇ ਤਾਂ ਸੋਚਣਾ ਤਾਂ ਬਹੁਤ ਹੀ ਮਤਲਬ ਦੁਸ਼ਵਾਰ ਕਰਤਾ। ਕੇਂਦਰ ਸਰਕਾਰ ਅੱਜ ਤੱਕ ਸਾਨੂੰ ਕਰੋਨਾ ਤੋਂ ਲੈ ਕੇ ਅੱਜ ਤੱਕ ਫ੍ਰੀ ਰਾਸ਼ਨ ਦੇ ਰਹੀ ਹੈ, ਲੇਕਿਨ ਜਦੋਂ ਇੱਥੇ ਪਹੁੰਚਦਾ ਹੈ, ਇੱਥੇ ਇਹਨਾਂ ਨੇ ਲੋਕਾਂ ਨੇ ਸਾਡੇ ਲੋਕਾਂ ਨੂੰ ਰਾਸ਼ਨ ਪਹੁੰਚਾਇਆ ਹੀ ਨਹੀਂ ਹੈਗਾ, ਜਿਹਦੀ ਵਜ੍ਹਾ ਨਾਲ ਲੋਕ ਪਰੇਸ਼ਾਨ ਨੇ ਔਰ ਬਾਰ-ਬਾਰ ਇਹਨਾਂ ਦੇ ਖਿਲਾਫ ਅਸੀਂ ਧਰਨੇ ਵੀ ਲਗਾ ਰਹੇ ਹਾਂ, ਅੱਗੇ ਹੋਰ ਵੀ ਲਾਵਾਂਗੇ ਜੇ ਸਾਡੀ ਮੰਗ ਨਹੀਂ ਮੰਨਣਗੇ। ਅੱਜ ਮਹਿਲਾਵਾਂ ਨੇ 2 ਸਾਲ ਹੋ ਗਏ, ਅੱਜ ਦੇ ਦਿਨ ਇਹਨਾਂ ਨੇ ਸਾਨੂੰ ਕਿਹਾ ਸੀ ਅਸੀਂ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਤੇ ਅੱਜ ਤੱਕ ਸਾਨੂੰ 1000 ਰੁਪਏ ਦਾ ਕਿਤੇ ਵੀ ਨਾਮੋ ਨਿਸ਼ਾਨ ਨਹੀਂ ਨਜ਼ਰ ਆ ਰਿਹਾ ਕਿ ਸਾਨੂੰ ਕਿਤੇ 1000 ਰੁਪਇਆ ਮਿਲਦਾ ਹੋਵੇ। ਤੇ ਅੱਜ ਅਸੀਂ ਸਾਰੀਆਂ ਭੈਣਾਂ ਇਸ ਗੱਲ ਕੇ ਇਕੱਠੀਆਂ ਹੋਈਆਂ। ਅੱਜ ਅਸੀਂ ਇੱਥੇ ਪੰਜਾਬ ਸਰਕਾਰ ਦੇ ਖਿਲਾਫ ਧਰਨਾ ਪ੍ਰਦਰਸ਼ਨ ਕਰਾਂਗੇ ਤਾਂ ਕਿ ਉਹਨਾਂ ਨੂੰ ਥੋੜੀ ਜਿਹੜੀ ਸੁੱਤੀ ਪਈ ਸਰਕਾਰ ਆ ਥੋੜੀ ਜਾਗੇ ਕਿ ਮਹਿਲਾਵਾਂ ਉਹਨਾਂ ਦੇ ਰਾਜ 'ਚ ਇੱਥੇ ਪਰੇਸ਼ਾਨ ਨੇ। ਔਰ ਅਸੀਂ ਜੇ ਵੋਟਾਂ ਦਿੱਤੀਆਂ ਉਹਨਾਂ ਨੂੰ ਤਾਂ ਅਸੀਂ ਇਹ ਸੋਚ ਕੇ ਦਿੱਤੀਆਂ ਸੀਗੀਆਂ ਕਿ ਇਹ ਕੁਝ ਕਰਨਗੇ, ਲੇਕਿਨ ਅੱਜ ਦੀ ਡੇਟ 'ਚ ਤੁਸੀਂ ਦੇਖ ਲਓ ਪੰਜਾਬ ਦਾ, ਤੁਸੀਂ ਸਾਰੀ ਜਗ੍ਹਾ ਜਾਂਦੇ ਹੋ, ਤੁਹਾਨੂੰ ਸਾਰੇ ਭਰਾਵਾਂ ਨੂੰ ਪਤਾ ਹੈ ਕਿ ਇੱਥੇ ਕੀ ਹਾਲ ਹੈ। ਜਗ੍ਹਾ ਜਗ੍ਹਾ ਲੋਕ ਪਰੇਸ਼ਾਨ ਨੇ ਹਰ ਚੀਜ਼ ਨੂੰ ਲੈ ਕੇ। ਰੇਤਾ ਬਜਰੀ ਦੇਖ ਲਓ ਤੁਸੀਂ ਕਿੱਥੇ ਪਹੁੰਚਾਤੀ। ਉਹਨਾਂ ਨੇ ਕਿਹਾ ਸੀ ਕਾਂਗਰਸ, ਪਹਿਲੇ ਕਾਂਗਰਸ ਨੇ ਬੁਰਾ ਹਾਲ ਕੀਤਾ ਸੀ, ਇਹਨਾਂ ਨੇ ਕਿਹਾ ਸੀ ਥੱਲੇ ਲੈ ਕੇ ਆਵਾਂਗੇ, ਹੁਣ ਇਹਨਾਂ ਨੇ ਉਹਨਾਂ ਦਾ ਵੀ ਸਿਰਾ ਬੰਨ੍ਹ ਗਏ। ਆਮ ਗਰੀਬ ਲੋਕ ਆਵਾਸ ਯੋਜਨਾ ਦੇ ਪ੍ਰਧਾਨ ਮੰਤਰੀ ਜੀ ਨੇ ਦਿੱਤੇ ਹੋਏ ਪੈਸੇ ਉਹ ਨਹੀਂ ਲੋਕਾਂ ਤੱਕ ਪਹੁੰਚ ਰਹੇ। ਹਲੇ ਮੇਰੀਆਂ ਭੈਣਾਂ ਆਈਆਂ ਜਿਨ੍ਹਾਂ ਦੇ ਆਵਾਸ ਯੋਜਨਾ ਦੇ ਉਹਨਾਂ ਦੇ ਘਰ ਟੁੱਟੇ ਪਏ ਨੇ, ਫੋਟੋਆਂ ਖਿੱਚ ਕੇ ਲੈ ਜਾਂਦੇ ਆ, ਨਾ ਉਹਨਾਂ ਨੂੰ ਪੈਸੇ ਦੇ ਰਹੇ ਆ, ਨਾ ਕੁਝ ਕਰ ਰਹੇ। ਜੇ ਉਹ ਆਪਣੀ ਮਰਜ਼ੀ ਨਾਲ ਬਣਾਉਣਾ ਵੀ ਚਾਹਣ ਤੇ ਰੇਤਾ ਬਜਰੀ ਦੇ ਰੇਟ ਇੰਨੇ ਕਰ ਦਿੱਤੇ ਆ ਕਿ ਜਿਹਦਾ ਕੋਈ ਹਿਸਾਬ ਹੀ ਨਹੀਂ ਹੈ। ਆਮ ਬੰਦੇ ਲਈ ਤਾਂ ਬੜਾ ਮੁਸ਼ਕਿਲ ਹੈ। ਇਸ ਲਈ ਮੇਰੀ ਤਾਂ ਇਹਨਾਂ ਦੇ ਅੱਗੇ ਹੀ ਗੁਜ਼ਾਰਿਸ਼ ਹੈ ਕਿ ਸੁੱਤੇ ਹੋਏ ਸਰਕਾਰ ਜਾਗੋ ਔਰ ਦੁਨੀਆ ਦੀ ਜਿਹੜੀ ਮੰਗ ਹੈ ਇਹਨੂੰ ਸੁਣੋ। ਇਹ ਨਹੀਂ ਕਿ ਇੱਕ ਵਾਰ ਤੁਸੀਂ ਬਣ ਗਏ, ਦੁਬਾਰਾ ਜੇ ਬਣਨਾ ਦੁਨੀਆ ਤੇ ਆ ਕੇ ਕੋਈ ਕੰਮ ਚਾਹੀਦਾ ਕਰ ਲਓ। ਇਹ ਮਾਵਾਂ ਭੈਣਾਂ ਦੀ ਹੀ ਮੰਗ ਹੈ ਜਿਹੜੀਆਂ ਇਹ ਕਹਿ ਰਹੀਆਂ ਸਾਨੂੰ। ਸਾਡੀਆਂ 50% ਜਿਹੜੀ ਲੇਡੀਜ਼ ਆ ਉਹ ਇਸ ਚੀਜ਼ ਤੋਂ ਪਰੇਸ਼ਾਨ ਹੋਈ ਦੀਆਂ। 50% ਜਿਹੜਾ ਵੋਟਰ ਅਸੀਂ ਲੇਡੀਜ਼ ਨੇ, ਔਰ ਇਹਨਾਂ ਨੇ ਇਹਨਾਂ ਦਾ ਕੋਈ ਇਹਨਾਂ ਦਾ ਮਾਨ ਸਨਮਾਨ ਨਹੀਂ ਰੱਖਿਆ ਕਿ ਜਨਾਨੀਆਂ ਨੇ ਮੈਨੂੰ ਵੋਟਾਂ ਪਾ ਕੇ, ਤੁਸੀਂ ਦੇਖੋ ਨਾ 93 92 ਸੀਟਾਂ ਇਹਨਾਂ ਦੀਆਂ ਪੂਰੀਆਂ ਆਈਆਂ ਪੰਜਾਬ 'ਚ, ਤੇ ਇਹਨਾਂ ਨੇ ਕੁਝ ਕੀਤਾ ਇਦਾਂ ਦਾ ਕਿ ਇਹ ਦੁਬਾਰਾ ਵੀ ਬਣ ਸਕਣ? ਇਸ ਲਈ ਮੇਰੇ ਹੀ ਇਹਨਾਂ ਦੇ ਅੱਗੇ ਇਹੀ ਅਨੁਰੋਧ ਹੈ ਕਿ ਸੁੱਤੇ ਹੋਈ ਸਰਕਾਰ ਜਾਗੋ ਔਰ ਸਾਡੀਆਂ ਮਹਿਲਾਵਾਂ ਦੀ ਪੁਕਾਰ ਸੁਣੋ।
ਭਾਰਤ ਮਾਤਾ ਕੀ ਜੈ। ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੀਲਮ ਹੰਸ। ਅੱਜ ਜੋ ਇਹ ਮੇਰੀਆਂ ਭੈਣਾਂ ਧਰਨਾ ਲਗਾ ਰਹੀਆਂ ਨਾ, ਸਾਡੇ ਵਿੱਚ ਸਾਡੇ ਪ੍ਰਭਾਰੀ ਜੋ ਕਿ ਹੁਸ਼ਿਆਰਪੁਰ ਤੋਂ ਦੀ ਮੈਡਮ ਮੀਨੂ ਸੂਦ ਜੀ ਵੀ ਆ ਗਏ ਆ।
ਜੀ, ਜੀ। ਅੱਜ ਦਾ ਜੋ ਸਾਡਾ ਧਰਨਾ ਹੈ, ਧਰਨਾ ਸਾਡਾ ਮਾਨ ਸਰਕਾਰ ਦੇ ਖਿਲਾਫ ਹੈ। ਮੈਂ ਮਾਨ ਸਰਕਾਰ ਜੀ ਨੂੰ ਇਹ ਪੁੱਛਣਾ ਚਾਹੁੰਦੀ ਹਾਂ ਕਿ ਜੋ ਉਹਨਾਂ ਨੇ ਗਰੀਬ ਜਨਤਾ ਨਾਲ ਵਾਅਦੇ ਕੀਤੇ ਸੀਗੇ ਹਜ਼ਾਰ ਹਜ਼ਾਰ ਰੁਪਈਆ ਇੱਕ ਇੱਕ ਮਹਿਲਾ ਨੂੰ ਦੇਣ ਦਾ, ਅੱਜ ਉਹ ਹਜ਼ਾਰ ਹਜ਼ਾਰ ਰੁਪਈਆ ਇੱਕ ਇੱਕ ਮਹਿਲਾ ਦਾ ਕਿੱਥੇ ਹੈ? 2 ਸਾਲ ਹੋ ਗਿਆ ਸਰਕਾਰ ਬਣੀ ਹੋਈ, ਜੋ ਕਿ ਲੋਕਾਂ ਨੂੰ ਇਹ ਕਿਹਾ ਗਿਆ ਸੀ ਕਿ ਅਸੀਂ 1000 ਰੁਪਈਆ ਤੁਹਾਨੂੰ ਹਰ ਮਹੀਨੇ ਦੇਵਾਂਗੇ। ਅੱਜ 2 ਸਾਲ ਦੇ ਵਿੱਚ 24,000 ਰੁਪਈਆ ਇੱਕ ਲੇਡੀਜ਼ ਦਾ ਬਣਦਾ, ਉਹਨਾਂ ਵਿੱਚੋਂ ਮੈਂ ਵੀ ਇੱਕ ਲੇਡੀਜ਼ ਹਾਂ, ਮੇਰਾ ਵੀ 24,000 ਰੁਪਈਆ ਬਣਦਾ। ਅੱਜ ਮੈਂ ਮਾਨ ਸਰਕਾਰ ਤੋਂ ਇਹ ਪੁੱਛਦੀ ਹਾਂ ਕਿ 24-24 ਹਜ਼ਾਰ ਰੁਪਈਆ ਹਰ ਇੱਕ ਲੇਡੀਜ਼ ਦਾ ਦੇਵੇ ਉਹ। ਔਰ ਉਹਦੇ ਨਾਲ ਨਾਲ ਜੋ ਕਿ ਇਹਨਾਂ ਨੇ ਜੋ ਕਾਰਡ, ਨੀਲੇ ਕਾਰਡ ਇਹਨਾਂ ਨੇ ਕੱਟੇ ਹੋਏ ਸੀਗੇ, ਉਹਨਾਂ ਕਾਰਡਾਂ ਦਾ ਜੋ ਕਿ ਸਾਡੀ ਪ੍ਰਧਾਨ ਜੈ ਇੰਦਰ ਕੌਰ ਜੀ ਨੇ ਇੱਕ ਕਦਮ ਉਠਾਇਆ ਕਿ ਨੀਲੇ ਕਾਰਡ ਲੋਕਾਂ ਦੇ ਜਿਹੜੇ ਆ ਉਹ ਬਹਾਲ ਕੀਤੇ ਜਾਣ। ਇਹਨਾਂ ਨੇ ਕੀ ਕੀਤਾ, ਮਾਨ ਸਰਕਾਰ ਨੇ ਸਿਰਫ ਉਹਨਾਂ ਨੂੰ ਸਿਰਫ ਇੱਕ ਨਿਊਜ਼ ਹੈਡਲਾਈਨ ਬਣਾ ਕੇ ਰੱਖ ਦਿੱਤਾ। ਇਹਨਾਂ ਨੇ ਨਿਊਜ਼ ਵਿੱਚ ਦੇਤਾ, ਇੱਕ ਹੈਡਲਾਈਨ ਬਣਾਤੀ ਕਿ ਅਸੀਂ ਕਾਰਡ ਇਹ ਜਿਹੜੇ ਆ ਕੱਟੇ ਸੀ ਲੋਕਾਂ ਦੇ, ਇਹ ਅਸੀਂ ਪੂਰੇ ਚਲਾ ਦਿੱਤੇ ਆ, ਲੇਕਿਨ ਹਜੇ ਤੱਕ ਸਾਡੇ ਕੋਲ ਰਿਟਨ ਵਿੱਚ ਕੁਝ ਨਹੀਂ ਆਇਆ, ਨਾ ਹੀ ਇਹਨਾਂ ਨੇ ਦਿੱਤਾ ਹੈ ਔਰ ਨਾ ਹੀ ਸਾਨੂੰ ਦੱਸਿਆ ਕਿ ਕਿੱਥੇ ਕਾਰਡ ਚੱਲੇ ਆ। ਇਸ ਤੋਂ ਇਲਾਵਾ ਜੋ ਸਾਡੀ ਬੀਜੇਪੀ ਸਰਕਾਰ, ਜੋ ਕਿ ਮੋਦੀ ਸਰਕਾਰ ਲੋਕਾਂ ਨੂੰ, ਗਰੀਬ ਜਨਤਾ ਨੂੰ ਜੋ ਅਨਾਜ ਦੇ ਰਹੀ ਹੈ, ਪ੍ਰੋਵਾਈਡ ਕਰਵਾ ਰਹੀ ਹੈ, ਉਹੀ ਅਨਾਜ ਲੋਕੀ ਖਾ ਰਹੇ ਆ। ਭਗਵੰਤ ਮਾਨ ਜੀ ਤੋਂ ਅਸੀਂ ਪੁੱਛਦੇ ਹਾਂ ਕਿ ਉਹਨਾਂ ਨੇ ਕਿਸ ਗਰੀਬ ਨੂੰ ਅਨਾਜ ਦਿੱਤਾ, ਕਿਸ ਗਰੀਬ ਨੂੰ ਦਿੱਤਾ ਹੈ? ਉਹਨਾਂ ਨੇ ਦਵਾਈਆਂ ਫ੍ਰੀ ਦਿੱਤੀਆਂ। ਇਹਨਾਂ ਨੇ ਕਹਿਣ ਵਾਸਤੇ ਤਾਂ ਕਰਤਾ ਕਿ ਅਸੀਂ ਮੁਹੱਲਾ ਕਲੀਨਿਕਾਂ ਖੋਲ੍ਹਤੀਆਂ, ਲੇਕਿਨ ਮੈਂ ਹਰ ਮੁਹੱਲਾ ਕਲੀਨਿਕ ਦੇ ਵਿੱਚ ਜਾ ਕੇ ਦੇਖਿਆ ਆ ਕਿ ਉਸ ਮੁਹੱਲਾ ਕਲੀਨਿਕ ਦੇ ਵਿੱਚ ਕੋਈ ਵੀ ਡਾਕਟਰ ਨਹੀਂ ਹੈ, ਕੋਈ ਵੀ ਪੇਸ਼ੈਂਟ ਨਹੀਂ ਹੈ। ਮੈਂ ਜਾ ਕੇ ਵਾਰਡ ਵਾਰਡ ਤੇ ਜਾ ਕੇ ਪੁੱਛਦੀ ਹਾਂ ਸਾਰੀ ਲੇਡੀਜ਼ ਨੂੰ ਕਿ ਮੁਹੱਲਾ ਕਲੀਨਿਕ ਦੇ ਵਿੱਚ ਕਿਆ ਤੁਹਾਨੂੰ ਦਵਾਈਆਂ ਫ੍ਰੀ ਮਿਲ ਰਹੀਆਂ ਨਾ? ਲੇਕਿਨ ਅੱਜ ਤੱਕ ਕੋਈ ਵੀ ਉੱਥੇ ਡਾਕਟਰ ਪ੍ਰੋਵਾਈਡ ਨਹੀਂ ਹੈ, ਨਾ ਹੀ ਕੋਈ ਕਿਸੇ ਨੂੰ, ਪੇਸ਼ੈਂਟ ਨੂੰ ਕੋਈ ਦਵਾਈ ਮਿਲ ਰਹੀ ਹੈ। ਔਰ ਨਸ਼ਾ ਦੇਖੋ ਤੁਸੀਂ ਕਿ ਇਹਨਾਂ ਨੇ ਕਹਿਤਾ ਕਿ ਕਾਂਗਰਸ ਸਰਕਾਰ ਨੇ ਨਸ਼ਾ ਕਰਤਾ ਜੀ, ਉਸ ਸਰਕਾਰ ਨੇ ਕਰਤਾ। ਚਲੋ, ਅਸੀਂ ਸਾਰੀਆਂ ਸਰਕਾਰਾਂ ਛੱਡ ਕੇ ਤੁਹਾਨੂੰ ਇੱਕ ਮੌਕਾ ਦਿੱਤਾ ਸੀਗਾ। ਅੱਜ ਤੁਸੀਂ ਦੱਸੋ ਕਿ ਘਰ ਘਰ ਦੇ ਵਿੱਚ ਨਸ਼ਾ ਆ। ਔਰ ਇਹ ਜਵਾਨ ਜੋ ਇੰਨੇ ਸਾਡੇ ਸੂਝਵਾਨ ਜੋ ਪੀੜ੍ਹੀ ਸੀਗੀ, ਜੋ ਇੱਕ ਕੀ ਰਾਮ ਭਗਤ ਵੱਲ ਜਾਣ ਵਾਲੀ ਪੀੜ੍ਹੀ ਸੀ, ਉਹਨਾਂ ਨੂੰ ਇਹਨਾਂ ਨੇ ਨਸ਼ਿਆਂ ਦੇ ਵੱਲ ਲਾ ਲਿਆ। ਫਿਰ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਲੋਕਾਂ ਨੂੰ, ਅੱਜ ਦੀ ਪੀੜ੍ਹੀ ਨੂੰ ਥੋੜਾ ਬਚਾਉਣ ਦਾ ਪ੍ਰਯਾਸ ਕਰ ਰਹੇ ਆ ਕਿ ਉਹਨਾਂ ਨੇ ਹਿੰਦੂਤਵ ਵੱਲ ਲੈ ਕੇ ਜਾ ਰਹੇ ਆ ਔਰ ਉਹਨਾਂ ਦੀ ਜੋ ਕਿ ਇੱਕ ਉਹਨਾਂ ਵਿੱਚ ਰਾਮ ਭਗਤੀ ਜਗਾ ਰਹੇ ਆ। ਅਸੀਂ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੀ ਪੀੜ੍ਹੀ ਨੂੰ ਜਗਾ ਰਿਹਾ। ਔਰ ਮਾਨ ਸਰਕਾਰ ਮੁਰਦਾਬਾਦ! ਮਾਨ ਸਰਕਾਰ ਇੱਥੇ ਮਹਿਲਾਵਾਂ ਦਾ ਹੱਕ ਰੱਖੇ ਔਰ ਮਾਨ ਸਰਕਾਰ ਜਵਾਬ ਦੇਵੇ, ਹਰ ਇੱਕ ਮਹਿਲਾ ਨੂੰ ਉਹਨਾਂ ਦਾ ਜਵਾਬ ਦੇਵੇ ਕਿ ਸਾਡੇ ਹੱਕ ਕਿੱਥੇ ਆ, ਸਾਡਾ 1000 ਰੁਪਏ ਕਿੱਥੇ ਆ, ਸਾਡੀਆਂ ਦਵਾਈਆਂ ਫ੍ਰੀ ਕਿੱਥੇ ਆ। ਕਿਸੇ ਨੂੰ ਕੋਈ ਵੀ ਯੋਜਨਾ ਨਹੀਂ ਮਿਲ ਰਹੀ ਹੈ ਅੱਜ ਦੀ ਡੇਟ ਦੇ ਵਿੱਚ। ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।